ਉਹ ਰਮਨ, ਪੰਗਾ ਖੜਾ ਹੋ ਗਿਆ, ਮੈਨੂੰ ਸੱਦੀ ਜਾਂਦੇ ਆ ਜਾਗੋ ਤੇ, ਤੇ ਮੇਰੇ ਤਾਂ ਕੋਈ ਯਾਦ ਚੇਤੇ ਹੀ ਨਹੀਂ ਸੀ ਗਿਆ।
ਹਾਂਜੀ।
ਮੈਂ ਤਾਂ ਡਾਈ ਵੀ ਨਹੀਂ ਕਰਾ ਕੇ ਆਂਦੀ ਤੇ ਮੇਰੇ ਤਾਂ ਵਾਲ ਇੱਥੋਂ ਚਿੱਟੇ ਆ, ਉਧਰੋਂ ਸਿਰ 'ਚ ਚਿੱਟੇ ਆ। ਯਾਰ, ਇਹਨਾਂ ਦਾ ਕੀ ਹੱਲ ਕਰਾਂ ਹੁਣ?
ਕੋਈ ਗੱਲ ਨਹੀਂ ਜੀ, ਟੈਨਸ਼ਨ ਲੈਣ ਦੀ ਕੀ ਲੋੜ ਆ, ਤੁਸੀਂ ਤਿਆਰ ਹੋ ਕੇ ਆਓ ਤੇ ਮੈਂ ਹੁਣ ਬਣਾ ਕੇ ਦਿੰਦੀ ਹਾਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਜਿਹੜੀ ਤੁਹਾਡੇ ਵਾਲ ਉਹ ਮਿੰਟਾਂ 'ਚ ਦੀ ਕਾਲੇ ਕਰ ਦੂ। ਚਲੋ ਤੁਸੀਂ ਕੱਪੜੇ ਪਾ ਕੇ ਆਓ ਤੇ ਮੈਂ ਹੁਣੀ ਬਣਾਉਣੀ ਆ ਜੀ।
ਕੱਪੜੇ ਤਾਂ ਨਹੀਂ ਖਰਾਬ ਹੁੰਦੇ?
ਨਹੀਂ ਨਹੀਂ ਜੀ, ਕੁਛ ਨਹੀਂ ਖਰਾਬ ਹੁੰਦਾ। ਵੈਸੇ ਤਾਂ ਮੈਂ ਡਿਸ਼ ਬਣਾਉਣ ਲੱਗੀ ਸੀ ਤੇ ਆ ਬਦਾਮਾਂ ਤੋਂ ਹੀ ਬਣਾ ਕੇ ਦਿੰਦੀ ਹਾਂ ਤੁਹਾਨੂੰ, ਬਹੁਤ ਵਧੀਆ ਚੀਜ਼। ਚਲੋ ਤੁਸੀਂ ਤਿਆਰ ਹੋ ਕੇ ਆਓ ਜੀ।
ਚੱਲ ਮੈਂ ਤਿਆਰ ਹੋ ਕੇ ਆਉਣਾ।
ਕਈ ਵਾਰ ਆਪਾਂ ਨੂੰ ਤੁਰੰਤ ਹੀ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ, ਜਿਵੇਂ ਕੋਈ ਪਾਰਟੀ ਹੋ ਗਈ ਜਾਂ ਵਿਆਹ ਦੇ ਸੀਜ਼ਨ 'ਚ, ਤੇ ਆਪਾਂ ਨੂੰ ਐਵੇਂ ਹੁੰਦਾ ਵੀ ਹਾਏ ਆਪਣੇ ਜਿਹੜੇ ਵਾਲ ਵੀ ਉਹ ਡਾਈ ਨਹੀਂ ਕਰੀ, ਜਾਂ ਕਈ ਵਾਰ ਥੋੜੇ ਮੋਟੇ ਚਿੱਟੇ ਹੁੰਦੇ ਨੇ, ਆਪਾਂ ਨੂੰ ਐਵੇਂ ਹੁੰਦਾ ਵੀ ਇਹ ਇਹ ਨਾ ਹੀ ਦਿਸਣ। ਤਾਂ ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਆਪਾਂ ਹੋਮਮੇਡ ਡਾਈ ਤਿਆਰ ਕਰਨ ਲੱਗੇ। ਉਹਦੇ ਲਈ ਆਪਾਂ ਨੂੰ ਚਾਹੀਦੇ ਨੇ ਜੀ ਬਦਾਮ। ਇਹ ਆਪਾਂ ਬਿਲਕੁਲ ਥੋੜੇ ਜਿਹੇ ਯੂਜ਼ ਕਰਾਂਗੇ। ਤੇ ਜੇਕਰ ਵਾਲ ਜ਼ਿਆਦਾ ਕਾਲੇ ਨੇਗੇ, ਮਤਲਬ ਵੀ ਵਾਲ ਜਿਹੜੇ ਜ਼ਿਆਦਾ ਚਿੱਟੇ ਨੇਗੇ, ਫਿਰ ਆਪਾਂ ਜਿਹੜੇ ਬਦਾਮ ਆ ਥੋੜੇ ਜਿਹੇ ਵੱਧ ਲੈ ਸਕਦੇ, ਮਤਲਬ ਡਾਈ ਹੈ ਜਿਹੜੀ ਉਹ ਵੱਧ ਤਿਆਰ ਕਰ ਸਕਦੇ ਹਾਂ ਜੀ। ਤੇ ਇਹਦੇ ਲਈ ਆਪਾਂ ਹੁਣ ਥੋੜੇ ਜਿਹੇ ਬਦਾਮ ਲੈਣੇ, ਕਿਉਂਕਿ ਥੋੜੇ ਜਿਹੀ ਡਾਈ ਦੀ ਜ਼ਰੂਰਤ ਹੈ। ਥੋੜੇ ਜਿਹੇ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਬਦਾਮ ਤੇ ਇਹਨੂੰ ਆਪਾਂ ਬਰੀਕ ਬਰੀਕ ਕਰ ਲੈਂਦੇ ਜੀ। ਇਹ ਆਪਾਂ ਹਾਂਜੀ ਹਾਂਜੀ, ਹੋਰ ਚੀਜ਼ਾਂ ਵੀ ਦੱਸਾਂਗੇ ਜੀ।
ਕੱਲੇ ਬਦਾਮ ਹੀ ਚਾਹੀਦੇ ਰਮਨ?
ਤੇ ਇਹ ਆਪਾਂ ਚਾਕੂ ਨਾਲ ਵੀ ਬਰੀਕ ਬਰੀਕ ਪਾ ਸਕਦੇ ਹਾਂ ਜੀ ਕੱਟ ਕੇ, ਤੇ ਨਹੀਂ ਕੁੱਟ ਕੇ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਆਹ ਆਪਣਾ ਕਟਰ ਜਿਹਾ ਲਿਆਂਦਾ ਤਾਂ ਕੰਮ ਆ ਗਿਆ ਹਨਾ।
ਤੇ ਆਹ ਆਪਣਾ ਕੰਨਿਆ, ਹਾਂਜੀ ਹਾਂਜੀ, ਇਹ ਆਪਣਾ ਨਵਾਂ ਗੈਜਟ ਹੈ ਜੀ।
ਹੂੰ ਹੂੰ
ਮਤਲਬ ਕਈ ਵਾਰ ਆਪਾਂ ਐਵੇਂ ਹੁੰਦਾ ਵੀ ਚਲੋ ਕੋਈ ਚੀਜ਼ ਬਣਾਉਣ ਲੱਗੇ ਤੇ ਬਹੁਤ ਸੋਹਣੀ ਕੱਟਦਾ ਜੀ।
ਹਾਂਜੀ।
ਤੇ ਲਓ ਜੀ, ਇਸ ਪ੍ਰਕਾਰ ਆਪਾਂ
ਤੇ ਇਹਨੂੰ ਕ੍ਰਸ਼ ਕਰ ਲੈਣੇ, ਮਤਲਬ ਅਹ, ਆਪਾਂ ਪੰਜਾਹ ਕੁ ਗ੍ਰਾਮ ਬਦਾਮ ਹੋਣੇ ਨੇ ਹਨਾ?
ਬਰੀਕ ਬਰੀਕ ਕਰ ਲੈਂਦੇ। ਹਾਂਜੀ ਹਾਂਜੀ, ਨਹੀਂ ਜੀ ਸਾਰੇ ਨਹੀਂ ਪਾਉਂਦੇ ਹੈਗੇ, ਬਸ ਆਪਾਂ ਨੂੰ ਥੋੜ੍ਹੇ ਜਿਹੀ ਦੀ ਜ਼ਰੂਰਤ ਹੈ, ਮਤਲਬ ਇੰਨੇ ਕੁ ਆਪਾਂ ਲੈ ਲੈਣੇ ਨੇ।
ਪੰਜਾਹ ਗ੍ਰਾਮ। ਹੂੰ।
ਤੇ ਇੱਕ ਆਪਾਂ ਲੈ ਲੈਣੀ ਹੈ ਜੀ ਕਾਟਨ, ਮਤਲਬ ਰੂੰ, ਤੇ ਇਹਦੇ ਵਿੱਚ ਆਪਾਂ ਭਰ ਦੇਣਾ ਜੀ ਇਸ ਪ੍ਰਕਾਰ।
ਠੀਕ ਹੈ ਜੀ। ਠੀਕ ਹੈ, ਬਦਾਮਾਂ ਨੂੰ।
ਹਾਂਜੀ, ਬਦਾਮਾਂ ਨੂੰ ਜੀ।
ਹੂੰ, ਬਦਾਮਾਂ ਨੂੰ ਕਾਟਨ ਚ ਪਾ ਕੇ ਇਹ ਕੀ ਸੱਪ ਕੱਢੀ ਜਾਂਦੀਆਂ ਰਮਨ ਯਾਰ?
ਹਾਂਜੀ ਹਾਂਜੀ, ਤੁਸੀਂ ਦੇਖੀ ਤਾਂ ਜਾਇਓ ਜੀ, ਬਹੁਤ ਵਧੀਆ ਚੀਜ਼ ਬਣਨ ਲੱਗੀ ਆ।
ਹੂੰ।
ਇਹ ਮਤਲਬ ਡਾਈ ਆਪਾਂ ਤੁਰੰਤ ਤਿਆਰ ਕਰਕੇ ਤੁਰੰਤ ਵਾਲਾਂ ਤੇ ਅਪਲਾਈ ਕਰ ਸਕਦੇ ਹਾਂ।
ਠੀਕ ਹੈ, ਇੰਸਟੈਂਟਲੀ ਡਾਈ ਆ ਗਈ ਮਤਲਬ।
ਹਾਂਜੀ ਹਾਂਜੀ, ਤੇ ਇਹਦਾ ਕੋਈ ਵੀ ਮਤਲਬ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ।
ਹੂੰ ਹੂੰ।
ਲਓ ਜੀ, ਇਸ ਪ੍ਰਕਾਰ ਆਪਾਂ ਬੱਤੀ ਤਿਆਰ ਕਰ ਲਈ ਇਹਦੀ।
ਠੀਕ ਹੈ ਜੀ, ਮਤਲਬ ਜਿਵੇਂ ਆਪਾਂ ਉਹ ਕਰਦੇ ਹੁੰਦੇ ਆ ਰਮਨ, ਰੋਲ ਬਣਾਉਣੇ ਹੁੰਦੇ ਆ, ਕੋਈ ਵੀ ਰੋਲ ਬਣਾਉਣੇ ਆਪਾਂ, ਐਗ ਰੋਲ ਬਣਾਉਣੇ ਆ, ਉਵੇਂ ਮਤਲਬ ਬਦਾਮ ਰੋਲ ਬਣ ਜਾਣਾ।
ਹਾਂਜੀ ਹਾਂਜੀ, ਥੋੜਾ ਜਿਹਾ ਆਪਾਂ,
ਹੂੰ।
ਹਾਂਜੀ ਹਾਂਜੀ, ਤੇ ਇਹਦਾ ਆਪਾਂ ਥੋੜਾ ਜਿਹਾ ਤੇਲ ਲਾ ਕੇ ਇਹਨੂੰ ਵਧੀਆ ਵਧੀਆ ਉਹ ਕਰ ਲਾਂਗੇ ਜੀ, ਸ਼ੇਪ ਜੀ ਦੇ ਦਾਂਗੇ ਗੋਲਾਈ ਜੀ 'ਚ।
ਠੀਕ ਹੈ ਜੀ। ਹੂੰ।
ਲਓ ਜੀ, ਇਸ ਪ੍ਰਕਾਰ।
ਠੀਕ ਹੈ, ਮਤਲਬ ਬੱਤੀ ਵਧੀਆ ਗੋਲ ਗੋਲ ਬਣਾ ਲੈਣੀ ਆ।
ਹਾਂਜੀ ਹਾਂਜੀ, ਤੇ ਲਓ ਜੀ, ਇਹਨੂੰ ਆਪਾਂ ਇਹਦੇ ਵਿੱਚ ਪਾ ਲੈਣਾ ਗਾ ਇਸ ਪ੍ਰਕਾਰ।
ਹੂੰ। ਠੀਕ ਹੈ, ਦੀਵੇ 'ਚ।
ਹਾਂਜੀ, ਤੇ ਇਹਦੇ ਵਿੱਚ ਹੀ ਪਾ ਲਾਂਗੇ ਜੀ ਆਪਾਂ ਸਰੋਂ ਦਾ ਤੇਲ।
ਠੀਕ ਹੈ ਜੀ, ਇਹ ਦੀਵਾ ਵਾਂਗੂ ਦੀਵਾ ਚਲਾਉਣਾ ਆਪਾਂ।
ਦੀਵੇ ਵਾਂਗੂ ਦੀਵਾ ਚਲਾਉਣਾ ਜੀ।
ਤੇ ਡਾਈ ਕਿਵੇਂ ਬਣੂਗੀ, ਵਾਲ ਕਿਵੇਂ ਕਾਲੇ ਕਰੂ ਰਮਨ ਇਹ?
ਉਹ ਮੈਂ ਦੱਸਦੀ ਹਾਂ ਜੀ, ਇੱਕ ਦੀਵਾ ਹੀ ਜਿਹੜਾ ਉਹ ਆਪਣੇ ਵਾਲ ਕਾਲੇ ਕਰ ਸਕਦਾ ਜੀ।
ਹੈਂ?
ਤੇ ਮੂਹਰੋਂ ਆਪਾਂ ਇਹਦੀ ਬਣਾ ਲੈਣੀ ਹੈ ਬੱਤੀ ਜੀ, ਵੀ ਅੱਗ ਜਿਹੜੀ ਚੰਗੀ ਤਰ੍ਹਾਂ ਲੱਗ ਸਕੇ।
ਅੱਛਾ। ਹੂੰ। ਠੀਕ ਹੈ।
ਸਾਰਾ ਕੁਝ ਮਤਲਬ ਆ ਵਿੱਚ ਹੀ ਮੱਚ ਜੇ ਜੀ, ਬਦਾਮ ਬਦੂਮ ਜਿਹੜੇ ਪਾਏ ਹੋਏ ਨੇ, ਬੱਤੀ ਆ ਜਿਹੜੀ।
ਹੂੰ।
ਤੇ ਆਪਾਂ ਮਤਲਬ ਜਿੰਨੀ ਕੁ ਡਾਈ ਬਣਾਉਣੀ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ, ਖੋਪੇ ਦਾ ਤੇਲ ਜਾਂ ਦੇਸੀ ਘਿਓ, ਜੋ ਵੀ ਚੀਜ਼ ਆਪਣੇ ਘਰ ਵਿੱਚ ਹੈਗੀ ਆ ਉਹ ਆਪਾਂ ਵਰਤ ਸਕਦੇ ਹਾਂ ਜੀ।
ਹਾਂਜੀ। ਠੀਕ ਹੈ ਜੀ, ਦੇਸੀ ਘਿਓ ਵੀ ਆਪਾਂ ਪਾ ਸਕਦੇ ਹਾਂ ਮਤਲਬ।
ਤੇ ਲਓ ਜੀ, ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ ਚਲਾ ਦਾਂਗੇ ਜੀ।
ਹੂੰ। ਚਲੋ ਜੀ, ਲਾਓ ਫਿਰ ਅੱਗ, ਦੇਖਦੇ ਹਾਂ ਫਿਰ ਡਾਈ ਕਿਵੇਂ ਬਣਦੀ ਹੈ। ਦੋਸਤੋ, ਵੀਡੀਓ ਨਾਲ ਜੁੜੇ ਰਹੋ, ਵੀਡੀਓ ਪੂਰੀ ਦੇਖਿਓ।
ਹਾਂਜੀ ਹਾਂਜੀ, ਇਹਦਾ ਕੋਈ ਮਤਲਬ ਉਹ ਨਹੀਂ ਹੈਗਾ ਜੀ ਵੀ ਕੋਈ ਸਾਈਡ ਇਫੈਕਟ ਹੋਊਗਾ ਵਾਲਾਂ ਨੂੰ, ਕੋਈ ਨੁਕਸਾਨ ਨਹੀਂ ਕਰਦੀ, ਬਹੁਤ ਵਧੀਆ ਹੈਗੀ ਜੀ ਇਹ।
ਹੂੰ। ਹਾਂਜੀ। ਹੂੰ, ਤੇ ਜਦ ਦਾੜੀ 'ਚ ਤਾਂ ਦੋਸਤੋ ਮੇਰੇ ਤੁਸੀਂ ਚਿੱਟੇ ਵਾਲ ਦੇਖੇ ਹੀ ਆ, ਤੇ ਆਪਾਂ ਅਸਰ ਵੀ ਦੇਖਾਂਗੇ ਵੀ ਕਿੰਨਾ ਕੁ ਕਰਦੀ ਹੈ ਇਹ ਚੀਜ਼।
ਤੇ ਲਓ। ਹਾਂਜੀ ਹਾਂਜੀ, ਕਿਉਂਕਿ ਕਈ ਵਾਰ ਐਵੇਂ ਹੁੰਦਾ ਜਿਵੇਂ ਆਪਣੀ ਛੋਟੀ ਏਜ ਆ ਜੀ, ਉਹਦੇ ਵਿੱਚ ਤਾਂ ਆਪਾਂ ਕੋਈ ਮਤਲਬ ਤੇਲ ਬਣਾ ਕੇ ਜਦੋਂ ਅਪਲਾਈ ਕਰਦੇ ਹੌਲੀ ਹੌਲੀ ਜਿਹੜੇ ਵਾਲ ਆ ਮਤਲਬ ਉਹ ਕਾਲੇ ਹੋ ਜਾਂਦੇ ਨੇਗੇ।
ਤੇ
ਪਰ ਜਿਉਂ ਜਿਉਂ ਏਜ ਵੱਧਦੀ ਜਾਂਦੀ ਜਿਹੜੇ ਵਾਲ ਆ ਮਤਲਬ ਉਹ ਚਿੱਟੇ ਆਉਣੇ ਸਟਾਰਟ ਹੋ ਜਾਂਦੇ ਨੇਗੇ।
ਹੂੰ ਭੈੜੇ ਵੀ ਲੱਗਦੇ ਆ ਰਮਨ, ਹਨਾ?
ਹਾਂਜੀ ਹਾਂਜੀ, ਜੇ ਕਈ ਵਾਰ ਥੋੜੇ ਮੋਟੇ ਹੁੰਦੇ ਨੇ, ਆਪਣਾ ਐਵੇਂ ਹੁੰਦਾ ਵੀ ਜੇ ਆਪਾਂ ਡਾਈ ਲਾਵਾਂਗੇ ਤਾਂ ਹੋਰ ਮਤਲਬ ਜ਼ਿਆਦਾ ਵਾਲ ਆਉਣਗੇ ਚਿੱਟੇ, ਤੇ ਉਦੋਂ ਆਪਾਂ ਇਹ ਅਪਲਾਈ ਕਰ ਸਕਦੇ ਹਾਂ ਜੀ।
ਹੂੰ।
ਤੇ ਇਹਨੂੰ ਆਪਾਂ ਬਣਾ ਕੇ ਰੱਖ ਸਕਦੇ
ਹਾਂਜੀ, ਤੇ ਮੇਰੇ ਤਾਂ ਦੋਸਤੋ ਵਾਲ ਆ ਜਿਹੜੇ ਦਾੜੀ 'ਚ ਵੀ ਤੇ ਸਿਰ 'ਚ ਵੀ ਚਿੱਟੇ ਵੀ ਬਹੁਤ ਜ਼ਿਆਦੇ ਨੇ, ਤੇ ਆਪਾਂ ਦੇਖਦੇ ਆ ਵੀ ਅਸਰ ਕਰੂਗੀ ਕਿ ਕਿਵੇਂ ਆ। ਮਤਲਬ ਰਮਨ ਕਹਿੰਦੀ ਵੀ ਪੱਕਾ ਪੱਕਾ ਹੱਲ ਕਰ ਦੂਗੀ ਇਹ।
ਹਾਂ। ਹਾਂਜੀ ਹਾਂਜੀ, ਤੇ ਲਓ ਜੀ, ਆਪਾਂ ਕੋਈ ਵੀ ਪਲੇਟ ਲੈ ਲੈਣੀ ਹੈਗੀ ਜਾਂ ਕੌਲੀ ਜਾਂ ਪਲੇਟ ਲੈ ਸਕਦੇ ਹਾਂ, ਤੇ ਇਹਨੂੰ ਆਪਾਂ ਇਹਦੇ ਉੱਤੇ ਐ ਮੂਧੀ ਮਾਰ ਦਾਂਗੇ ਜੀ, ਖੜਮੀ ਜੀ ਕਰ ਦਾਂਗੇ ਵੀ ਜਿਹੜਾ ਇਹਦਾ ਧੂੰਆਂ ਗਾ ਇਹਨੂੰ ਲੱਗੀ ਜਾਵੇ।
ਤੇ ਹਾਂਜੀ। ਹੂੰ। ਠੀਕ ਆ, ਮਤਲਬ ਧੂੰਆਂ ਸਾਰਾ ਪਲੇਟ 'ਚ ਇਕੱਠਾ ਹੋ ਜੇ।
ਹਾਂਜੀ, ਤੇ ਇਹ ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲੈਣੀ ਹੈ ਤੇ ਜਦੋਂ ਵੀ ਜ਼ਰੂਰਤ ਹੋਵੇ ਉਦੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਚਲੋ।
ਇਹ ਮਤਲਬ ਕਾਫੀ ਲੰਮਾ ਟਾਈਮ ਚੱਲ ਜਾਂਦੀ ਹੈ, ਐ ਨਹੀਂ ਹੈਗੀ ਵੀ ਖਰਾਬ ਹੀ ਹੋਊਗੀ। ਤੇ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ, ਮਤਲਬ ਕਾਫੀ ਸਾਰੀ ਬਣਾ ਲੈਣੇ, ਬਹੁਤ ਸਾਰੀ ਰੂੰ ਲੈ ਕੇ ਬਹੁਤ ਸਾਰੇ ਆਪਾਂ ਲੈ ਲੈਂਦੇ ਜੀ ਬਦਾਮ, ਮੋਟੀ ਜਿਹੀ ਬੱਤੀ ਬਣਾ ਕੇ ਤੇ ਇਹਨੂੰ ਕਾਫੀ ਸਾਰੀ ਬਣਾ ਕੇ।
ਹੂੰ, ਮਤਲਬ ਖਰਾਬ ਨਹੀਂ ਹੁੰਦੀ ਇਹ।
ਖਰਾਬ ਨਹੀਂ ਹੁੰਦੀ ਜੀ ਇਹ।
ਠੀਕ ਹੈ ਜੀ, ਹੁਣ ਇੱਕ ਵਾਰੀ ਬਣ ਜਾਣਗੇ ਤੇ ਫਿਰ ਆਪਾਂ।
ਫਿਰ ਦਿਖਾਉਂਦੇ ਹਾਂ ਜੀ ਰਿਜ਼ਲਟ।
ਹੂੰ, ਕੀ ਬਣਾ ਰਮਨ? ਲੈ ਛੇਤੀ ਕਰ ਯਾਰ, ਬਣੀ ਕਿ ਨਹੀਂ ਹਲੇ?
ਵੈਸੇ ਤਾਂ ਬਣ ਰਹੀ ਹੈ ਜੀ, ਤੇ ਚਲੋ ਚਲ ਤੁਹਾਨੂੰ ਕਾਹਲੀ ਹੈ ਤੇ ਫਿਰ ਆਪਾਂ ਛੇਤੀ ਬਣਾ ਲੈਨੇ ਆ।
ਹੂੰ।
ਤੇ ਦੋ ਹਾਂਜੀ ਹਾਂਜੀ, ਤੇ ਇਹਨੂੰ ਆਪਾਂ ਕਾਫੀ ਸਾਰੀ ਬਣਾ ਲੈਣੀ ਆ।
ਇਹ ਤਾਂ ਕਾਲੀ ਕਾਲੀ ਹੋ ਗਈ ਪਲੇਟ, ਉਹ ਦਿੰਦੀ ਕੱਖ ਨਹੀਂ ਇਹਦੇ 'ਚ।
ਉਹ ਦੇਖੋ ਜੀ, ਹਜੇ ਤਾਂ ਅੱਧੀ ਕੀ ਬਣੀ ਸੀਗੀ, ਹਜੇ ਤਾਂ ਰਹਿੰਦੀ ਸੀਗੀ। ਤੇ ਹੁਣ ਆਪਾਂ ਪਲੇਟ ਤੋਂ ਸਾਰਾ ਆਹ ਪੱਟ ਲੈਂਦੇ ਆ ਜੀ, ਦੇਖੋ ਕਿੰਨੀ ਸਾਰੀ ਬਣ।
ਹੂੰ। ਇਹ ਤਾਂ ਬਾਹਲੀ ਬਣ ਗਈ ਯਾਰ ਰਮਨ ਇਹ ਤਾਂ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ ਇੱਕ ਕੌਲੀ 'ਚ ਪਾ ਲਾਂਗੇ ਜੀ ਸਾਰੀ ਨੂੰ ਪੱਟ ਕੇ।
ਹੂੰ। ਠੀਕ ਹੈ, ਕਿਸੇ ਕੰਚ ਦੀ ਕੌਲੀ 'ਚ ਜਾਂ ਕੋਈ ਹੋਰ ਭਾਂਡੇ 'ਚ ਆਪਾਂ ਮਤਲਬ ਇਹਨੂੰ ਕੱਢ ਲੈਣਾ ਹੈ।
ਹਾਂਜੀ ਹਾਂਜੀ, ਤੇ ਇਹਨੂੰ ਆਪਾਂ ਬਰੀਕ ਬਰੀਕ ਛਾਣ ਵੀ ਸਕਦੇ ਹਾਂ ਜੀ।
ਅੱਛਾ ਜੀ।
ਤੇ ਚਲੋ ਹੁਣ ਫਿਰ ਕਾਹਲੀ ਹੈ ਜੀ, ਤੇ ਫਿਰ ਕਾਹਲ ਕਾਹਲ 'ਚ ਹੀ ਬਣਾ ਦਿੰਨੀ ਆ ਜੀ ਮੈਂ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਥੋੜ੍ਹਾ ਜਿਹਾ ਤੇਲ, ਜੇਕਰ ਐਲੋਵੇਰਾ ਜੈਲ ਹੈਗੀ ਆ ਜਾਂ ਕੋਕੋਨਟ ਆਇਲ, ਜੋ ਵੀ ਤੁਹਾਨੂੰ ਪਸੰਦ ਹੋਵੇ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ।
ਬਿਲਕੁਲ ਥੋੜ੍ਹਾ ਜਿਹਾ ਪਾਉਣਾ ਜੀ, ਮਤਲਬ ਇੱਕ ਹਾਂਜੀ ਹਾਂਜੀ, ਡਾਈ ਵਾਂਗੂ ਹੀ ਤਿਆਰ ਕਰਨਾ ਗਾ।
ਹੂੰ, ਜੇ ਆਪਾਂ ਸਰ੍ਹੋਂ ਦਾ ਤੇਲ ਪਾ ਲੈਣਾ। ਹੂੰ। ਠੀਕ ਹੈ ਜੀ।
ਤੇ ਇਸ ਕਰਕੇ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਤੇ ਕਿਸੇ ਵੀ ਆਪਾਂ ਬਰੱਸ਼ ਦੀ ਸਹਾਇਤਾ ਨਾਲ ਇਹਨੂੰ ਵਾਲਾਂ 'ਤੇ ਚੰਗੀ ਤਰ੍ਹਾਂ ਲਗਾ ਲੈਣਾ ਜੀ।
ਠੀਕ ਹੈ ਜੀ, ਹੁਣ ਇਹਨੂੰ ਫਿਰ ਇੱਕ ਵਾਰੀ ਮਤਲਬ ਇਹਦਾ ਪੇਸਟ ਜਿਹਾ ਬਣਾ ਲੈਣਾ ਆਪਾਂ।
ਹਾਂਜੀ ਹਾਂਜੀ, ਜੇਕਰ ਘੱਟ ਲੱਗੇ ਤਾਂ ਆਪਾਂ ਇਹਦੇ ਵਿੱਚ ਹੋਰ ਪਾ ਸਕਦੇ ਹਾਂ ਜੀ, ਪਰ ਜ਼ਿਆਦਾ ਨਹੀਂ ਪਾਉਣਾ ਹੈਗਾ, ਵੀ ਗਾੜਾ ਗਾੜਾ ਜਿਹਾ ਬਣਾ ਲੈਣਾ ਜੀ।
ਹੂੰ। ਅੱਛਾ ਜੀ। ਯਾਰ ਇਹ ਤਾਂ ਡਾਰਕ ਹੀ ਬਾਹਲਾ ਹੋ ਗਿਆ, ਕੈਮਰਾ ਵੀ ਦਿਖਾ ਨਹੀਂ ਰਿਹਾ ਇਹਨੂੰ ਸਮਾਰ ਕੇ, ਇੰਨਾ ਜ਼ਿਆਦਾ ਡਾਰਕ ਹੋ ਗਿਆ ਦੋਸਤੋ ਦੇਖੋ।
<laughs> ਹਾਂਜੀ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ ਇਹਦੇ ਨਾਲ। ਹੁਣ ਜਿਵੇਂ ਜਦੋਂ ਕਈ ਵਾਰ ਆਪਾਂ ਨੂੰ ਕਾਹਲੀ ਹੁੰਦੀ ਆ ਤਾਂ ਆਪਾਂ ਇਹ ਤਰੀਕਾ ਅਪਣਾ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ।
ਤੇ ਵੈਸੇ ਮੈਂ ਥੋੜ੍ਹਾ ਜਿਹਾ ਰੱਖਿਓ ਜੀ ਪਰਹੇਜ਼, ਕਈ ਵਾਰ ਆਪਾਂ ਐਵੇਂ ਹੁੰਦਾ ਵੀ ਜਿਵੇਂ ਬੁੜੀਆਂ ਲਗਾ ਲੈਂਦੀਆਂ ਨੇ ਜਾਂ ਤਾਂ ਵੀ ਸਿਰ 'ਤੇ ਚੁੰਨੀ 'ਤੇ ਲੱਗ ਜਾਂਦਾ ਗਾ, ਇਸ ਕਰਕੇ ਉੱਥੇ ਹੀ ਲਗਾਇਓ ਜੀ, ਜਿਵੇਂ ਹੁਣ ਮੂਹਰੇ ਮਾਰੇ ਵੀ ਜਿੱਥੇ ਜਾਂ ਚੁੰਨੀ ਨਾ ਆਵੇ ਜਾਂ ਜਿੱਥੇ ਹੱਥ ਨਾ ਲੱਗਣ।
ਹੂੰ। ਹੂੰ, ਜਿਵੇਂ ਹੁਣ ਕਈ ਵਾਰੀ ਕੋਈ ਕੱਪੜੇ ਪਾਏ ਹੁੰਦੇ ਆਪਣੇ ਜਾਂ ਕੁੜਤਾ ਪਜਾਮਾ ਪਾਇਆ ਹੁੰਦਾ ਹਨਾ, ਤਾਂ ਉੱਥੇ ਇਹਦਾ ਥੋੜ੍ਹਾ ਜਿਹਾ ਰਿਸਕ ਰਹੂਗਾ ਨਾਲ ਲੱਗਣ ਦਾ ਕੱਪੜਿਆਂ ਦੇ।
ਹਾਂਜੀ, ਕਈ ਵਾਰ। ਹਾਂਜੀ, ਹੁਣ ਜਿਵੇਂ ਸਿਰ 'ਤੇ ਫਿਰ ਤਾਂ ਕੋਈ ਰਿਸਕ ਨਹੀਂ ਹੈਗਾ। ਹੁਣ ਜਿਵੇਂ ਕਈ ਵਾਰ ਦਾੜ੍ਹੀ ਵੀ ਜ਼ਿਆਦਾ ਲੰਬੀ ਹੈ, ਕਈ ਵਾਰ ਨਾਲ ਲੱਗ ਜਾਂਦੀ ਹੈ।
ਹੂੰ।
ਜੇ ਛੋਟੀ ਫਿਰ ਤਾਂ ਕੁਛ ਨਹੀਂ ਹੁੰਦਾ ਜੀ।
ਹੂੰ। ਹਾਂਜੀ, ਵੈਸੇ ਤਾਂ ਸੁੱਕ ਜੂਗਾ ਇਹ, ਸੁੱਕ ਕੇ ਤਾਂ ਨਹੀਂ ਲੈਣਾ।
ਸੁੱਕ ਕੇ, ਹਾਂਜੀ ਹਾਂਜੀ, ਸੁੱਕ ਕੇ ਹੋ ਜਾਂਦਾ, ਜ਼ਿਆਦਾ ਗਿੱਲਾ ਨਾ ਕਰੇ।
ਹੂੰ, ਵੀ ਕੇਰਾਂ ਕੇਰਾਂ ਆਪਾਂ ਨੂੰ, ਹੂੰ, ਕੇਰਾਂ ਥੋੜ੍ਹਾ ਕੁ ਟਾਈਮ ਆਪਾਂ ਨੂੰ ਪਰਹੇਜ਼ ਰੱਖਣਾ ਪਊਗਾ।
ਹਾਂਜੀ, ਕੇਰਾਂ ਇਹਨੂੰ ਸੁਕਾ ਲੇ। ਹਾਂਜੀ, ਤੇ ਕੋਈ ਵੀ ਆਪਾਂ ਬਰੱਸ਼ ਤੇ ਲਗਾ ਲੈਣਾ।
ਤੇ ਹਾਂ ਹਾਂ, ਬਰੱਸ਼ ਤੇ ਲਾ ਕੇ ਜੀ ਆਜੋ ਫਿਰ ਆਪਣੇ ਦੋਸਤਾਂ ਨੂੰ ਲਾ ਕੇ ਵੀ ਦਿਖਾਉਣੇ ਆਪਾਂ।
ਹਾਂਜੀ, ਤੇ ਪਹਿਲਾਂ ਮੈਂ ਇੱਥੇ ਲਗਾ ਕੇ ਦਿਖਾਉਂਦੀ ਹਾਂ, ਜਿਵੇਂ ਕਿਤੇ ਵੀ ਆਪਣੇ ਵਾਲਾਂ ਦੇ ਆਪਾਂ ਇਹਨੂੰ ਐਵੇਂ ਅਪਲਾਈ ਕਰਨਾ।
ਤੇ
ਦੇਖੋ ਕਿੰਨਾ ਵਧੀਆ ਰਿਜ਼ਲਟ ਆ ਰਿਹਾ, ਕਾਲੀ ਕਾਲੀ ਹੋ ਗਈ ਤੇ ਵਾਟਰਪਰੂਫ ਆ ਜੀ, ਮਤਲਬ ਜੇ ਆਪਾਂ ਪਾਣੀ ਪਾਵਾਂਗੇ ਐ ਨਹੀਂ ਹੈਗਾ ਵੀ ਉਹਦੀ ਲੈ ਜਾਊਗਾ।
ਹੂੰ ਠੀਕ ਹੈ, ਮਤਲਬ ਇਹ ਤਾਂ ਬਹੁਤ ਕਾਲੀ ਆ ਯਾਰ।
ਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਹਾਂਜੀ ਹਾਂਜੀ, ਤੇ ਕੋਈ ਇਹਦਾ ਮਤਲਬ ਕੈਮੀਕਲ ਨਹੀਂ ਹੈਗੇ ਇਹਦੇ ਵਿੱਚ ਪਾਏ ਹੋਏ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਰਿਜ਼ਲਟ ਆਉਂਦਾ ਗਾ।
ਦੇਖੋ ਦੋਸਤੋ। ਹੂੰ
ਛੇਤੀ ਛੇਤੀ ਇਹ ਲਹਿੰਦੀ ਵੀ ਨਹੀਂ, ਜੇ ਆਪਾਂ ਨਹਾਵਾਂਗੇ ਤਾਂ ਹੀ ਲਊਗਾ ਜੀ ਇਹ ਜਿਹੜਾ ਕਲਰ ਹੈਗਾ।
ਹੂੰ ਹਾਂਜੀ,
ਤੇ ਲਓ ਜੀ, ਹੁਣ ਆਪਾਂ ਇਹਨੂੰ ਵਾਲਾਂ 'ਤੇ ਵੀ ਅਪਲਾਈ ਕਰ ਹੀ ਲੈਂਦੇ ਹਾਂ।
ਚਲੋ ਜੀ ਆਜੋ ਫਿਰ ਮੇਰੀ ਦਾੜੀ ਤੇ ਲਾ ਕੇ ਦਿਖਾਈਏ। ਲਓ ਵੀ ਦੋਸਤੋ, ਮੇਰੇ ਨਾ ਇੱਥੇ ਆਹ ਚਾਰ ਕੁ ਵਾਲ ਚਿੱਟੇ ਨੇ, ਮਤਲਬ ਥੋੜੇ ਜਿਹੇ ਆਹ ਥਾਵਾਂ ਤੇ ਚਿੱਟੇ ਆਏ ਪਏ ਆ ਦਾੜੀ ਦੇ, ਤੇ ਇੰਨੇ ਕੁ ਤੇ ਹੁਣ ਆਪਾਂ ਮਤਲਬ ਡਾਈ ਵੀ ਨਹੀਂ ਕਰਨ ਜੋਗੇ ਹਨਾ, ਕਲਫ ਵੀ ਨਹੀਂ ਲਾਉਣ ਜੋਗੇ ਕਿਉਂਕਿ ਵੱਧ ਆ ਜਾਣਗੇ।
ਹਾਂਜੀ ਹਾਂਜੀ,
ਤੇ ਆਹ ਥੋੜੇ ਜਿਹੇ ਆ, ਹੁਣ ਇਹਨਾਂ ਦਾ ਦੇਖਦੇ ਆਪਾਂ ਹੱਲ ਹੁੰਦਾ ਕਿ ਨਹੀਂ। ਲੈ ਰੌਣੇ ਲਾਈ।
ਹੋਊਗਾ ਜੀ, ਹੋਵੇ ਕਿਵੇਂ, ਬਸ ਹਲਕਾ ਹਲਕਾ ਜਿਹਾ ਲਗਾਉਣਾ ਜੀ, ਬਸ ਹਲਕਾ ਹਲਕਾ ਜਿਹਾ ਲਾ ਕੇ ਬੁਰਸ਼ 'ਤੇ, ਕਿਸੇ ਵੀ ਬਰੱਸ਼ 'ਤੇ ਲਗਾ ਲੈਣਾ ਜੀ।
ਹੂੰ ਹਾਂਜੀ।
ਮਤਲਬ ਜਿਵੇਂ ਹੁਣ ਆਪਾਂ ਦੰਦਾਂ 'ਤੇ ਕਰਦੇ ਹਾਂ, ਉਹ ਬਰੱਸ਼ ਵੀ ਆਪਾਂ ਯੂਜ਼ ਕਰ ਸਕਦੇ ਹੈਗੇ।
ਹੂੰ
ਤੇ ਬਸ ਐਵੇਂ ਜਿੱਥੇ ਜਿੱਥੇ ਹੈਗੇ ਉੱਥੇ ਉੱਥੇ ਆਪਾਂ ਲਗਾ ਲੈਣਾ ਜੀ।
ਇਹ ਤਾਂ ਯਾਰ ਬਾਕੀ ਜਮੀ ਨਹੀਂ ਪਤਾ ਲੱਗਦਾ ਹੈ।
ਹਾਂਜੀ, ਤੇ ਜੇ ਹਾਂਜੀ, ਤੇ ਜੇਕਰ ਆਪਣਾ ਐਂ ਲੱਗੇ ਵੀ ਥੋੜ੍ਹਾ ਜਿਹਾ ਵੀ ਆਪਾਂ ਇਹਨੂੰ ਵੀ ਸਾਫ਼ ਕਰ ਲਈਏ, ਤਾਂ ਆਪਾਂ ਕਿਸੇ ਵੀ ਕੱਪੜੇ ਨਾਲ ਹਲਕਾ ਜਿਹਾ ਇਹਨੂੰ ਸਾਫ਼ ਕਰਨਾ, ਮਤਲਬ ਇਹ ਲਹਿੰਦੇ ਨਹੀਂ ਹੈਗੇ ਜਿੰਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਂਦੇ ਨਹੀਂ ਹੈਗੇ ਸ਼ੈਂਪੂ ਜਾਂ ਸਾਬਣ ਨਾਲ।
ਹੈਂ ਹੂੰ ਠੀਕ ਹੈ ਜੀ। ਐ ਆਪਾਂ ਇੱਕ ਵਾਰੀ ਲਾ ਕੇ ਇੱਧਰ ਵੀ ਲਾ ਦਿਓ। ਚਲੋ ਆਪਾਂ ਇੱਕ ਵਾਰੀ ਲਾ ਕੇ ਰਮਣ ਤੇ ਮੁੜ ਕੇ ਕਿਸੇ ਕੱਪੜਾ ਮਾਰ ਲੈਣਾ।
ਹਾਂਜੀ, ਕੱਪ ਕੱਪੜੇ ਨਾਲ, ਹਾਂਜੀ, ਹਲਕਾ ਜਿਹਾ ਉੱਪਰੋਂ ਉੱਪਰੋਂ ਸਾਫ਼ ਕਰ ਲੈਣਾ ਗਾ।
ਠੀਕ ਹੈ ਜੀ, ਮਤਲਬ ਕੱਪੜਾ ਵਗੈਰਾ ਤੇ ਨਾ ਲੱਗੇ।
ਹਾਂਜੀ ਹਾਂਜੀ, ਸਹੀ ਗੱਲ ਆ ਜੀ, ਵੀ ਕੱਪੜਿਆਂ 'ਤੇ ਨਾਲ ਲੱਗੇ।
ਹੂੰ
ਹੁਣ ਤਾਂ ਵੈਸੇ ਤਾਂ ਇਹ ਲੱਗਦੇ ਨਹੀਂ ਜੀ, ਸੁੱਕ ਜਾਂਦਾ ਗਾ ਵੀ ਆਪਾਂ ਉੱਪਰੋਂ ਆਪਾਂ ਕਿਸੇ ਵੀ ਮਤਲਬ ਕੱਪੜੇ ਨਾਲ ਜਾਂ ਕੋਈ ਵੀ ਆਪਾਂ ਪੇਜ ਲੈ ਕੇ।
ਹਾਂਜੀ। ਹੂੰ ਲਿਆਓ ਆਪਾਂ ਕੱਪੜਾ ਵੀ ਮਾਰ ਕੇ ਦਿਖਾਈ ਦਿੰਦੇ ਹਾਂ ਰਮਨ ਦੋਸਤਾਂ ਨੂੰ ਆਪਣੇ ਨੂੰ।
ਹਾਂਜੀ
ਤੇ ਆਹ ਦੇਖੋ ਦੋਸਤੋ, ਜਮਾਂ ਬਿਲਕੁਲ ਵੀ ਮਤਲਬ ਕਿਤੇ ਮਾੜਾ ਮੋਟਾ ਜਿਹਾ ਦੀਂਦਾ ਜਿੱਥੇ ਉੱਥੇ ਆਪਾਂ ਹੋਰ ਲਾ ਲੈਣੀ ਆ। ਤੇ ਲੈ ਰਮਣ ਕੱਪੜਾ ਵੀ ਮਾਰ ਹੀ ਦੇ ਹੁਣ, ਤੇ ਬਾਲ ਤਾਂ ਨਹੀਂ ਕੋਈ ਚਿੱਟਾ ਦਿਖ ਰਿਹਾ ਹੁਣ ਹਨਾ, ਬਣਾ ਤਾ ਚੋਬਰ।
ਹਾਂਜੀ, ਬਸ ਹਲਕਾ ਹਲਕਾ ਉੱਪਰ ਉੱਪਰ।
ਹੂੰ ਹੂੰ
ਹਾਂਜੀ, ਸਹੀ ਗੱਲ ਆ ਜੀ, ਬਸ ਹਲਕਾ ਹਲਕਾ ਉੱਪਰ ਉੱਪਰ ਮਾਰ ਲੈਣਾ ਜੀ, ਤੇ ਤੁਸੀਂ ਰਿਜ਼ਲਟ ਦੇਖੋ ਜੀ।
ਹਾਂਜੀ, ਰਿਜ਼ਲਟ ਦੇਖੋ ਦੋਸਤੋ, ਲੱਗਦਾ ਵਾ।
ਸੋ ਇਹ ਮਤਲਬ ਹਾਂਜੀ ਹਾਂਜੀ
ਹੂੰ ਇੱਕ ਵੀ ਨਹੀਂ ਦੀਂਦਾ ਯਾਰ ਹਨਾ, ਬਹੁਤ ਵਧੀਆ ਚੀਜ਼ ਆ।
ਹਾਂਜੀ, ਇਹ ਮਤਲਬ ਤੁਰੰਤ ਆਪਾਂ ਜਿਵੇਂ ਕਈ ਵਾਰ ਆਪਣੇ ਐਵੇਂ ਹੁੰਦਾ ਵੀ ਆਪਾਂ ਡਾਈ ਵੀ ਨਾ ਲਾਈਏ, ਵੀ ਜਿਹੜੇ ਵਾਲ ਨੇਗੇ ਵੀ ਉਹ ਆਪਣੇ ਖਰਾਬ ਹੋ ਜਾਂਦੇ ਨੇ ਜੀ, ਕਿਉਂਕਿ ਡਾਈ ਨਾਲ ਜ਼ਿਆਦਾ ਆਉਣ ਲੱਗ ਜਾਂਦੇ ਨੇਗੇ।
ਹੂੰ ਹੂੰ
ਪਰ ਇਹ ਤਰੀਕੇ ਆਪਾਂ ਜਦੋਂ ਵੀ ਵਰਤਾਂਗੇ ਤਾਂ ਮਤਲਬ ਜਿਵੇਂ ਆਪਾਂ ਤੁਰੰਤ ਲਗਾਉਣੇ ਆ, ਇੱਕ ਵਾਰ ਆਪਾਂ ਬਣਾ ਕੇ ਰੱਖ ਲੈਣੇ, ਖਰਾਬ ਵੀ ਨਹੀਂ ਹੁੰਦਾ, ਲੰਮਾ ਟਾਈਮ ਚੱਲਦਾ ਜੀ। ਤੇ ਉਸ ਤੋਂ ਬਾਅਦ ਆਪਾਂ ਕੋਈ ਵੀ ਮਤਲਬ ਇਹਦੇ ਵਿੱਚ ਤੇਲ ਪਾ ਲੈਣਾ ਸਰ੍ਹੋਂ ਦਾ ਜਾਂ ਨਾਰੀਅਲ ਦਾ, ਜਾਂ ਜੇ ਐਲੋਵੇਰਾ ਜੈਲ ਹੈਗੀ ਘਰੇ ਪਲਾਂਟ ਲੱਗਿਆ ਤਾਂ ਉਹ ਵੀ ਆਪਾਂ ਇਹਦੇ ਵਿੱਚ ਐਡ ਕਰਕੇ ਤੇ ਉਹ ਆਪਾਂ ਵਾਲਾਂ 'ਤੇ ਚੰਗੀ ਤਰ੍ਹਾਂ ਅਪਲਾਈ ਕਰ ਸਕਦੇ ਹਾਂ ਜੀ। ਤੇ ਇਹਨੂੰ ਬਾਅਦ 'ਚ ਆਪਾਂ ਕਿਸੇ ਵੀ ਕੱਪੜੇ ਨਾਲ ਹਲਕਾ ਹਲਕਾ ਉੱਪਰੋਂ ਸਾਫ਼ ਕਰ ਸਕਦੇ ਹਾਂ। ਜਿੰਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਬਣ ਜਾਂ ਸ਼ੈਂਪੂ ਨਾਲ ਨਹੀਂ ਧੋਂਦੇ, ਓਨਾ ਟਾਈਮ ਨਹੀਂ ਇਹ ਲਹਿੰਦਾ ਤੇ ਬਹੁਤ ਵਧੀਆ ਰਿਜ਼ਲਟ ਮਿਲਦਾ ਜੀ। ਸੋ ਕੱਪੜੇ ਨਾਲ ਵੀ ਨਹੀਂ ਇੰਨਾ ਲੱਗਦਾ ਜੀ, ਇੱਕ ਵਾਰ ਆਪਾਂ ਇਹਨੂੰ ਇੱਕ ਵਾਰ ਕੱਪੜੇ ਨਾਲ ਸਾਫ਼ ਕਰ ਦਈਏ ਤੇ ਬਹੁਤ ਸੋਹਣੇ ਜਿਹੜੇ ਆਪਾਂ ਨੂੰ ਚਿੱਟੇ ਵਾਲ ਆ ਉਹ ਕਾਲੇ ਹੋ ਜਾਂਦੇ ਨੇ ਜੀ।
ਹਾਂਜੀ, ਆਪਣਾ ਮਤਲਬ ਦੋਸਤੋ ਖਰਚਾ ਵੀ ਬਚ ਰਹਿੰਦਾ ਤੇ ਆਪਾਂ ਪ੍ਰੋਗਰਾਮ ਵੀ ਵੇਖ ਆਵਾਂਗੇ ਹਨਾ, ਤੇ ਨਾਲੇ ਹੋਰ ਚਿੱਟੇ ਵਾਲ ਆਉਣ ਦਾ ਖਤਰਾ ਨਹੀਂ ਹੈਗਾ ਕੋਈ।
ਹਾਂਜੀ ਹਾਂਜੀ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਵਧੀਆ ਰਿਜ਼ਲਟ ਆਉਂਦਾ ਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।